आप देख रहे हो Daily Public Live।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਦਾ ਇੱਕ ਵਫਦ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਦੀ ਅਗਵਾਈ ਵਿੱਚ ਏਡੀਸੀ ਹਰਦੀਪ ਸਿੰਘ ਨੂੰ ਮਿਲਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਰਾਵਾਧਸ ਦੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਨੇ ਦੱਸਿਆ ਕਿ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਵਾਲਮੀਕੀ ਸਮਾਜ ਲਈ ਕੋਈ ਵੀ ਵਾਲਮੀਕੀ ਭਵਨ ਨਹੀਂ ਹੈ, ਜਿਸ ਕਾਰਨ ਵਾਲਮੀਕੀ ਪਰਿਵਾਰਾਂ ਨੂੰ ਆਪਣੀ ਬੇਟੀਆਂ ਦੇ ਵਿਆਹ ਅਤੇ ਹੋਰ ਸਮਾਗਮ ਕਰਵਾਉਣ ਲਈ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਜ਼ਿਲ੍ਹਾ ਪਠਾਨਕੋਟ ਵਿੱਚ ਇੱਕ ਵਾਲਮੀਕੀ ਭਵਨ ਦਾ ਨਿਰਮਾਣ ਕਰਵਾਇਆ ਜਾਵੇ। ਉਹਨਾਂ ਦੱਸਿਆ ਕਿ ਨਗਰ ਨਿਗਮ ਅਤੇ ਨਗਰ ਕੌਂਸਲਾਂ ਵਿੱਚ ਸਫਾਈ ਕਰਮਚਾਰੀਆਂ ਨੂੰ ਸਰਕਾਰ ਵੱਲੋਂ ਮਿਲਣ ਵਾਲੀਆਂ ਪੂਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਉਹਨਾਂ ਦੱਸਿਆ ਕਿ ਆਊਟਸੋਰਸ ਤੇ ਰੱਖੇ ਗਏ ਸਾਰੇ ਹੀ ਸਫਾਈ ਕਰਮਚਾਰੀਆਂ ਦਾ ਹਰ ਮਹੀਨੇ ਮੈਡੀਕਲ ਹੋਣਾ ਚਾਹੀਦਾ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਸੁਰੱਖਿਆ ਕਵਚ ਮਿਲਣੇ ਚਾਹੀਦੇ ਹਨ, ਸਫਾਈ ਕਰਮਚਾਰੀਆਂ ਦਾ ਬੀਮਾ ਵੀ ਹੋਣਾ ਚਾਹੀਦਾ ਹੈ ਅਤੇ ਜਿਹੜੇ ਸਫਾਈ ਕਰਮਚਾਰੀ 3 ਸਾਲਾਂ ਤੋਂ ਠੇਕੇ ਦੇ ਕੰਮ ਕਰ ਰਹੇ ਹਨ, ਉਹਨਾਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ ਹੈ। ਇਸ ਮੌਕੇ ਤੇ ਪੰਜਾਬ ਜਨਰਲ ਸਕੱਤਰ ਕਮਲ ਗਿੱਲ, ਮੀਤ ਪ੍ਰਧਾਨ ਅਰਜੁਨ ਕੁਮਾਰ, ਹਲਕਾ ਪ੍ਰਧਾਨ ਅਨੂ ਕੁਮਾਰ ਆਦਿ ਸ਼ਾਮਿਲ ਸਨ।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਅੱਜ ਅਸੀਂ ਸਮਾਜਿਕ ਔਕੜਾਂ ਦੇ ਕਾਰਨ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਹਾਂ, ਜਿਸ ਵਿੱਚ ਸਾਡੇ ਸਮੁੱਚੇ ਸਮਾਜ ਨੂੰ ਜਿਹੜੀਆਂ ਔਕੜਾਂ ਆ ਰਹੀਆਂ ਨੇ, ਉਸ ਦੇ ਹੱਲ ਵਾਸਤੇ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਹਾਂ, ਜਿਸ ਵਿੱਚ ਅਸੀਂ ਉਹਨਾਂ ਨੂੰ ਜਾਣੂ ਕਰਵਾਇਆ ਕਿ ਵਾਲਮੀਕੀ ਸਮਾਜ ਦੇ ਲੋਕਾਂ ਨੂੰ ਨਾ ਤੇ ਵਾਲਮੀਕੀ ਭਵਨ ਮਿਲਿਆ, ਨਾ ਆਸ਼ਰਮ ਮਿਲਿਆ ਆ। ਇਸ ਦੇ ਸੰਬੰਧ ਵਿੱਚ ਅਸੀਂ ਮਿਲੇ ਹਾਂ ਔਰ ਨਗਰ ਪਾਲਿਕਾ ਦੇ ਵਿੱਚ ਜੋ ਆਪਣੇ ਮੁਲਾਜ਼ਮ ਕੰਮ ਕਰ ਰਹੇ ਆ, ਨਾ ਉਹਨਾਂ ਦੇ ਕੋਈ ਡਾਕਟਰੀ ਮੁਲਾਹਜ਼ਾ ਹੁੰਦਾ ਆ, ਨਾ ਉਹਨਾਂ ਦੇ ਕੋਈ ਸਫਾਈ, ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦਿੱਤਾ ਜਾਂਦਾ ਪਿਆ, ਨਾ ਉਹਨਾਂ ਕੋਲ ਮਾਸਕ ਹੁੰਦੇ ਆ ਔਰ ਨਾ ਹੀ ਇਹਨਾਂ ਦੀ ਕੋਈ ਪ੍ਰੋਟੈਕਸ਼ਨ ਹੁੰਦੀ ਆ। ਇਸ ਸੰਬੰਧ ਦੇ ਵਿੱਚ ਅਸੀਂ ਏਡੀਸੀ ਸਾਹਿਬ ਕੋਲ ਮੰਗ ਕੀਤੀ ਹੈ ਕਿ ਸਾਡੀ ਇਹਨਾਂ ਨਾਲ ਸਮੀਖਿਆ ਮੀਟਿੰਗ ਕਰਵਾਈ ਜਾਏ, ਤਾਂ ਜੋ ਅਸੀਂ ਆਪਣੇ ਸਮਾਜ ਵਾਸਤੇ ਕੁਝ ਕਰ ਸਕੀਏ। ਜੈ ਭਾਰਤ, ਜੈ ਸੰਵਿਧਾਨ।
ਮੈਂ ਅਰਜੁਨ ਕੁਮਾਰ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਵਾਈਸ ਪ੍ਰਧਾਨ ਪੰਜਾਬ। ਭਾਈ, ਅੱਜ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਅੱਗੇ ਅਸੀਂ ਆਪਣੀਆਂ ਮੁਸ਼ਕਲਾਂ ਦੱਸੀਆਂ ਕਿ ਸਾਡੇ ਸੁਜਾਨਪੁਰ ਪਠਾਨਕੋਟ ਦੇ ਵਿੱਚ ਵਾਲਮੀਕੀ ਦਾ ਕੋਈ ਮੰਦਿਰ ਜਾਂ ਕੋਈ ਭਵਨ ਨਹੀਂ ਹੈਗਾ, ਤਾਂ ਕਿ ਸਾਡਾ ਜਿਹੜਾ ਐਸਸੀ ਭਾਈਚਾਰਾ ਆ, ਇਹ ਲੋਕਾਂ ਦੀਆਂ ਆਪਣੀਆਂ ਜਿਹੜਾ ਧੀਆਂ ਭੈਣਾਂ ਦਾ ਵਿਆਹ ਵਗੈਰਾ ਕਰਾਉਣਾ ਹੁੰਦਾ, ਇਹਨੂੰ ਪੈਲਸਾਂ ਵਿੱਚ ਕਰਵਾਉਂਦੇ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਆ। ਅਸੀਂ ਇਹਨਾਂ ਅੱਗੇ ਮੰਗ ਕਰਨੇ ਆ ਕਿ ਸਾਨੂੰ ਇੱਕ ਭਵਨ ਦੀ ਅਨੁਮਤੀ ਦਿੱਤੀ ਜਾਵੇ, ਸਾਨੂੰ ਕੋਈ ਜਗ੍ਹਾ ਕੋਈ ਅਲੋਟ ਕੀਤੀ ਜਾਵੇ। ਜੈ ਹਿੰਦ, ਜੈ ਭਾਰਤ।